ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਪਲੂਣ ਕੱਟੀ ਵਾਜਬ ਰੇਟ 'ਚ ਲੈ ਕੇ ਆਏ ਆਂਗੇ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰੋ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਹੈ, ਸੂਣ 'ਚ ਕਿੰਨਾ ਕੁ ਟਾਈਮ ਬਾਕੀ ਹੈ?
ਬਸ ਦੋ ਚਾਰ ਦਿਨ ਲਊ ਭਰਾ ਮੈਂ।
ਦੋ ਤੋਂ ਚਾਰ ਦਿਨ ਝੋਟੀ ਦੇ ਪੈਂਡਿੰਗ ਨੇ। ਲੇਵਾ ਬਣਾਉਣਾ ਝੋਟੀ ਨੇ ਸਟਾਰਟ ਕਰ ਦਿੱਤਾ। ਬਿੰਦੀਆਂ ਵਾਲਾ ਲੇਵਾ ਤੁਸੀਂ ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋਗੇ। ਤਕਰੀਬਨ ਪਲੂਣ ਝੋਟੀ ਨੇ ਦਸ ਤੋਂ ਗਿਆਰਾਂ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਪਾ ਦੇਣਾਗਾ। ਰਿੰਗ ਸਿੰਗ, ਵੱਡੇ ਕੱਦ ਕਾਠ ਵਾਲੀ।
ਹਾਂ।
ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਸਾਊ ਸੀਲ ਠੰਡੇ ਸੁਭਾਅ ਵਾਲੀ ਝੋਟੀ ਹੈ। ਚਾਹੇ ਬੱਚਾ ਖੋਲਿਆ ਫਿਰੇ, ਮਾਰਦੀ ਨਹੀਂ, ਕੋਈ ਕਰਦੀ ਨਹੀਂ, ਝੂਲਦੀ ਨਹੀਂ।
ਨਾ ਨਾ,
ਵੱਡੀ ਗੱਲ ਹੁੰਦੀ ਹੈ ਜਿਹੜੀ ਪਸ਼ੂ ਦੀ, ਜਿਵੇਂ ਮਰਜ਼ੀ ਜਵਾਕ ਫੜ ਕੇ ਤੁਰੀ ਫਿਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਅੱਗੇ ਤਾਂ ਕਿਹਨਾਂ ਮੰਨਦੀ ਰਹੇ ਯਾਰ।
ਆ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਤੋਰੇ ਤਾਰੇ ਦੀ ਬਿਲਕੁਲ ਸਾਫ਼, ਸਟਰੇਟਨੈਸ ਢੂਹੀ, ਵੱਡੇ ਕੱਦ ਕਾਠ ਦੇ ਵਿੱਚ। ਵਾਜਬ ਰੇਟ ਆ, ਵੀਰ ਤੋਂ ਵੀਡੀਓ ਦੇ ਵਿੱਚ ਕਰਵਾਵਾਂਗੇ। ਸੂਣ ਚ ਦੋ ਤੋਂ ਚਾਰ ਦਿਨ ਝੋਟੀ ਦੇ ਪੈਂਡਿੰਗ ਨੇਗੇ। ਰੇਟ ਬਿਲਕੁਲ ਆਪਾਂ ਤੁਹਾਨੂੰ ਮੰਨ ਲਓ ਵੀ ਕਮਾਲ ਕਰਨ ਵਾਲਾ ਰੇਟ ਹੀ ਕਰਨਾਗਾ। ਇਦਾਂ ਦੀਆਂ ਝੋਟੀਆਂ ਆਪਾਂ ਦੇਖਦੇ ਰਹਿੰਦੇ ਆ ਵੀ ਲੱਖੋਂ ਬਾਹਰ ਵਿਕਦੀਆਂ ਨੇ। ਬਿਲਕੁਲ ਵਾਜਬ ਰੇਟ ਹੋਊਗਾ ਵੀਰ ਦਾ। ਲਖਵਿੰਦਰ,
ਆਪਾਂ ਤਾਂ ਐ ਭਰਾ ਮੈਂ ਕੋਈ ਵੇਚਣ ਵਾਲਾ ਆ ਗਿਆ ਵੀਰ, ਉਹ ਵੀ ਦੋ ਚਾਰ ਰੁਪਏ ਲੈ ਲੂ ਆਪਾਂ ਨੂੰ।
ਆ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਥਣ ਲੇਵੇ ਦੀ ਝੋਟੀ ਬਿਲਕੁਲ ਸਾਫ਼ ਹੈਗੀ।
ਭਾਅ ਚ ਮਿਲੀ ਆਪਾਂ ਭਾਅ ਚ ਦੇ ਦਾਂਗੇ ਅਗਲੇ ਨੂੰ ਉਹ।
ਤੇ ਮੰਨ ਲਾ ਵੀ ਵਾਜਬ ਜਿਹਾ ਰੇਟ ਕੀ ਹੋਊਗਾ?
ਭਰਾ ਮੇਰੇ ਯਾਰ ਮੰਗਦਾ ਕਿੰਨੇ ਮਰਜ਼ੀ, ਨੱਬੇ ਵੀ ਮੰਗ ਲਾ, ਪਚਾਨਵੇਂ ਵੀ ਮੰਗ ਲਾ, ਤਿੰਨ ਘੱਟ ਦਵਾਂਗੇ ਨੱਬੇ ਚੋਂ, ਬਸ ਕੇ ਰਹੀ ਹੈ ਮਾਨ ਤਾਂ
ਸਤਾਸੀ ਹਜ਼ਾਰ ਦੀ ਝੋਟੀ ਵੀਰ ਕਹਿੰਦਾ ਆਪਾਂ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ।
ਮਾਨ ਤਾਨ ਕਰ ਦਾਂਗੇ।
ਵੱਡੇ ਕੱਦ ਕਾਠ ਦੇ ਵਿੱਚ ਰਿੰਗ ਸਿੰਗ, ਸੂਣ ਚੋਂ ਦੋ ਤੋਂ ਚਾਰ ਦਿਨ ਝੋਟੀ ਦੇ ਪੈਣ, ਮੂੰਹੋਂ ਚਾਰ ਦੰਦ ਆ ਗਿਆ।
ਮੂੰਹੋਂ ਚਾਰ ਦੰਦਾ।
ਪਿੱਠ ਪੁੜੇ ਦੀ ਬਣਤਰ ਦੇਖ ਲਓ, ਬਹੁਤ ਸ਼ਾਨਦਾਰ ਹੈ।
ਹਾਂ,
ਜਿਹੜੇ ਵੀਰ ਤੋਕੜ ਲੈਣ ਨੂੰ ਫਿਰਦੇ ਨੇ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੀ ਆ ਵੀ ਪਲੂਣ ਝੋਟੀ ਪਾਲੋ, ਨਾਲੇ ਗਾਹਾਂ ਨੂੰ ਲੱਖ ਸਵਾ ਲੱਖ ਦੀ ਝੋਟੀ ਨੇ ਆਰਾਮਦਾਰੀ ਨਾਲ ਹੀ ਵਿਕ ਜਾਣਾ। ਦੁੱਧ ਪੀਵਾਂਗੇ ਜਿਹੜਾ ਆਪਾਂ ਮੁਫਤ ਦਾ ਪੀਵਾਂਗੇ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਕਰ ਦਿਓ ਪ੍ਰੈਸ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਲੋ ਵੀ ਦੋਸਤੋ, ਪਲੂਣ ਝੋਟੀ ਸੂਣ ਚ ਦੋ ਤੋਂ ਚਾਰ ਦਿਨ ਬਾਕੀ, ਵਾਜਬ ਰੇਟ ਝੋਟੀ ਦਾ ਅਠਾਸੀ ਹਜ਼ਾਰ ਰੁਪਈਆ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਸੂਣ ਚ ਦੋ ਤੋਂ ਚਾਰ ਦਿਨ ਝੋਟੀ ਦੇ ਪੈਂਡਿੰਗ ਨੇ, ਦੰਦਾਂ 'ਚ ਚਾਰ ਦੰਦ ਹੈ, ਰਿੰਗ ਸਿੰਗ, ਵੱਡੇ ਕੱਦ ਕਾਠ ਵਾਲੀ, ਕੰਪੈਕਟ ਅਡਰ, ਸਾਫ ਥਣ ਲੇਵੇ ਦੀ, ਸੀਲ ਸਾਊ ਝੋਟੀ ਹੈ।
ਚਾਰ ਦਾ
ਪਿੰਡ ਧੌਲੇ ਖੜੀ ਹੈ ਵੀਰ ਲਖਵਿੰਦਰ ਕੋਲੇ। ਜੇ ਕਿਸੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਕਰ ਦਿਓ ਪ੍ਰੈਸ। ਬਿੰਦੀਆਂ ਵਾਲਾ ਲੇਵਾ ਝੋਟੀ ਦਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਬਾਦੀ ਪਾਉਣ ਲੱਗ ਗਈ ਮਾੜੀ ਮਾੜੀ।
ਵੱਡੇ ਕੱਦ ਕਾਠ 'ਚ ਖੁੱਲੇ ਹਵਾਨੇ ਦੀ ਝੋਟੀ, ਵਾਜਬ ਰੇਟ ਝੋਟੀ ਦਾ ਸਤਾਸੀ ਹਜ਼ਾਰ ਰੁਪਈਆ ਵੀਰ ਨੇ ਕਿਹਾਗਾ। ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।